ਸਰੋਪਾ, ਜਿਸ ਨੂੰ ਸਿਰੋਪਾ ਵੀ ਕਿਹਾ ਜਾਂਦਾ ਹੈ, ਪੰਜਾਬੀ ਸੰਸਕ੍ਰਿਤੀ ਅਤੇ ਸਿੱਖ ਧਰਮ ਵਿੱਚ ਸਨਮਾਨ ਦਾ ਪ੍ਰਤੀਕ ਹੈ। ਇਹ ਸ਼ਬਦ ਸਿਰ ਦੇ ਉੱਤੇ ਤੋਂ ਆਇਆ ਹੈ, ਜਿਸ ਦਾ ਅਰਥ ਹੈ ਸਿਰ ਨੂੰ ਮਾਣ ਦੇਣਾ। ਫਾਰਸੀ ਵਿੱਚ ਵੀ ਸਰੋਪਾ ਦਾ ਅਰਥ ਸਿਰ ਤੋਂ ਪੈਰ ਤੱਕ ਦਾ ਕੱਪੜਾ ਹੁੰਦਾ ਹੈ। ਅੱਜਕੱਲ੍ਹ ਸਰੋਪਾ ਆਮ ਤੌਰ ਤੇ ਕੇਸਰੀ ਰੰਗ ਦਾ ਹੁੰਦਾ ਹੈ, ਜੋ ਕਿ ਬਲੀਦਾਨ ਅਤੇ ਪਵਿੱਤਰਤਾ ਦਾ ਚਿੰਨ੍ਹ ਹੈ। ਸਰੋਪਾ ਦਿੱਤੇ ਜਾਣ ਦੀ ਪਰੰਪਰਾ ਭਾਰਤ ਵਿੱਚ ਮੁਸਲਮਾਨ ਹਮਲਾਵਰਾਂ ਦੇ ਸਮੇਂ ਤੋਂ ਚੱਲੀ ਆ ਰਹੀ ਹੈ। ਹਾਲਾਂਕਿ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੇ ਇਸ ਦੀ ਸਿੱਧੀ ਮਿਸਾਲ ਨਹੀਂ ਮਿਲਦੀ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਨਿਡਰ ਅਤੇ ਸੱਚੇ ਸਿੱਖਾਂ ਨੂੰ ਸਰੋਪਾ ਦੇ ਕੇ ਇਹ ਪਰੰਪਰਾ ਸਿੱਖ ਧਰਮ ਵਿੱਚ ਸਥਾਪਿਤ ਕੀਤੀ। ਗੁਰੂ ਅਮਰਦਾਸ ਜੀ ਦੇ ਜੀਵਨ ਵਿੱਚ ਵੀ ਸਰੋਪੇ ਦਾ ਉਲੇਖ ਮਿਲਦਾ ਹੈ। ਉਹਨਾਂ ਨੇ 12 ਸਾਲ ਤੱਕ ਗੁਰੂ ਅੰਗਦ ਦੇਵ ਜੀ ਦੀ ਸੇਵਾ ਕੀਤੀ। ਹਰ ਸਾਲ ਉਹਨਾਂ ਨੂੰ ਇੱਕ ਸਰੋਪਾ ਮਿਲਦਾ, ਜੋ ਉਹ ਸਨਮਾਨ ਵਜੋਂ ਸਿਰ ਉੱਤੇ ਸਜਾ ਲੈਂਦੇ। 12ਵੀਂ ਵਾਰ ਜਦੋਂ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਦੇ ਸਰੋਪੇ ਖੋਲ੍ਹੇ, ਤਾਂ ਉਹਨਾਂ ਨੂੰ ਉਹਨਾਂ ਦੀ ਸੱਚੀ ਸੇਵਾ ਅਤੇ ਨਿਮਰਤਾ ਦੇ ਕਾਰਨ ਸਿੱਖ ਧਰਮ ਦੀ ਅਗਵਾਈ ਸੌਂਪੀ। ਸਮੇਂ ਦੇ ਨਾਲ ਸਰੋਪਾ ਦੇਣ ਦੀ ਰੀਤ ਆਮ ਹੋ ਗਈ। ਹੁਣ ਤਕਰੀਬਨ ਹਰ ਗੁਰਦੁਆਰੇ ਵਿੱਚ ਭੇਟਾ ਦੇ ਬਦਲੇ ਸਰੋਪਾ ਦੇ ਦਿੱਤਾ ਜਾਂਦਾ ਹੈ। ਇਹ ਅਮਲ ਹੁਣ ਕਈ ਵਾਰੀ ਆਰਥਿਕ ਉਦੇਸ਼ਾਂ ਨਾਲ ਵੀ ਜੁੜ ਗਿਆ ਹੈ, ਜਿਸ ਨਾਲ ਇਸ ਦੀ ਅਸਲੀ ਆਤਮਿਕ ਮਹੱਤਤਾ ਦੀ ਕਮੀ ਹੋ ਗਈ ਹੈ। ਸਿੱਖੀ ਦੇ ਅਸੂਲਾਂ ਅਨੁਸਾਰ ਅਸਲ ਸਰੋਪਾ ਭਾਵਨਾਵਾਂ, ਗੁਣਾਂ ਅਤੇ ਆਤਮਿਕਤਾ ਵਿੱਚ ਹੈ। ਸੱਚਾਈ, ਸੰਤੋਖ, ਗਿਆਨ, ਦਇਆ ਅਤੇ ਧੀਰਜ ਇਹੀ ਜੀਵਨ ਦੇ ਅਸਲ ਸਰੋਪੇ ਹਨ। ਸਤਿ ਸ਼੍ਰੀ ਅਕਾਲ।